ਮੈਂ ਸਤੀਸ਼ ਕੁਮਾਰ ਤੁਹਾਡਾ ਸਾਰਿਆਂ ਦਾ S K B news channel ਵਿੱਚ ਸਵਾਗਤ ਕਰਦਾ ਹਾਂ।
Audio Jungle.
Satish ਵਾਲੀ S K B news ਤੋਂ ਅੱਜ ਅਸੀਂ ਪਹੁੰਚੇ ਹਾਂ ਡਾਕਟਰ ਸਾਹਿਬ ਕੋਲੇ, ਜੋ ਆਪਣੇ ਵਾਰਡ 'ਚ ਇਹ ਬਹੁਤ ਕੰਮ ਕਰਾ ਰਹੇ ਆ ਤੇ ਲਾਈਟਾਂ ਕਾਫੀ ਲਵਾਈਆਂ ਇਹਨਾਂ ਨੇ। ਆ ਦੇਖਦੇ ਹਾਂ ਕਿੱਥੇ ਕਿੱਥੇ ਲਾਈਟਾਂ ਲਵਾਈਆਂ ਤੇ ਕਿੱਥੇ ਹਲੇ ਲੈਣੀਆਂ ਬਾਕੀਆਂ ਨੇ ਜੀ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਵਾਹਿਗੁਰੂ ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਵਾਰਡ ਨੰਬਰ ਪੈਂਤੀ ਤੋਂ ਮ, ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਅ, ਆਪਣੇ ਦੱਖਣੀ ਇਲਾਕੇ ਨੂੰ ਅਤੇ ਵਾਰਡ ਨੰਬਰ ਪੈਂਤੀ ਨੂੰ ਤੇ ਅ- ਦੇਸ਼ ਵਿਦੇਸ਼ ਰਹਿੰਦੇ ਸਾਰੇ ਅ, ਭਾਈਚਾਰੇ ਨੂੰ ਅ, ਲੱਖ ਲੱਖ ਵਧਾਈ ਦਿੰਦਾ ਹਾਂ।
ਕਿੱਥੇ ਕਿੱਥੇ ਲਾਈਟਾਂ ਲਵਾਈਆਂ ਆਪਣੇ ਵਾਰਡ 'ਚ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਸਾਡੇ ਵਾਰਡ ਦੇ ਵਿੱਚ ਇਹ ਹੈ, ਇਹ ਤੁਸੀਂ ਦੇਖੋ ਵੀ ਕੱਲੀ ਕੱਲੀ ਗਲੀ ਦੇ ਵਿੱਚ ਜਾ ਕੇ ਦੇਖੋਗੇ ਤਾਂ ਥਾਂ ਥਾਂ ਤੇ ਕੰਮ ਚੱਲ ਰਿਹਾ। ਔਰ ਇਸ ਤੋਂ ਇਲਾਵਾ ਜਿਹੜੀ ਲਾਈਟਾਂ ਦਾ ਭਰਮਾਰ ਹੈ, ਉਹ ਅ, ਬੀਬੀ ਐਮ ਐਲ ਏ ਬੀਬੀ ਰਜਿੰਦਰ ਕੌਰ ਛੀਨਾ ਦੀ ਰਹਿਨੁਮਾਈ ਹੇਠ, ਤੇ ਇਹ ਆ ਵੀ ਮੈਂ ਅੱਜ ਤੱਕ ਪੱਚੀ ਲਾਈਟਾਂ ਤਾਂ ਹੁਣ ਲਗਵਾ ਬੈਠਾ, ਤੇ ਬਾਕੀ ਜਿਹੜਾ ਸਟੇਡੀਅਮ ਦਾ ਕੰਮ ਚੱਲਦਾ, ਉਹ ਤੁਸੀਂ ਇੱਥੇ ਨਿਗਾਹ ਮਰਵਾਓ ਕੈਮਰੇ ਦੀ, ਦੇਖੋ ਕਿੰਨਾ ਤੇਜ਼ੀ, ਕਿੰਨਾ ਫੁਰਤੀ ਨਾਲ ਚੱਲਦਾ। ਤੇ ਇਹ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਟੇਡੀਅਮ ਤੇ ਬਾਕੀ ਡਿਸਪੈਂਸਰੀ ਜਾਂ ਜਿਹੜੇ ਬਾਕੀ ਹੋਰ ਕੰਮ ਕਰਕੇ ਇਹ ਹੈ ਵੀ ਇਲਾਕੇ ਨੂੰ ਸਮਰਪਿਤ ਹੋਣਗੇ।
ਟੋਟਲ ਲਾਈਟਾਂ ਕਿੰਨੀ ਲਾਉਂਗੇ ਪੂਰੇ ਵਾਰਡ 'ਚ?
ਅ, ਕੋਸ਼ਿਸ਼ ਆ ਵੀ ਘੱਟੋ ਘੱਟ ਇਹ ਆ ਪੰਜਾਹ ਤੋਂ ਸੱਤਰ ਲਾਈਟਾਂ ਜ਼ਰੂਰ ਲਾਵਾਂਗੇ।
ਹੁਣ ਤੱਕ ਕਿੰਨੀਆਂ ਲਵਾਈਆਂ ਜੀ?
ਹਾਂਜੀ ਹਾਂ, ਹੁਣ ਤੱਕ ਪੱਚੀ ਲਾਈਟਾਂ ਲੱਗ ਗਈਆਂ, ਅਜੇ ਹੋਰ ਵਾਧੂ ਸਟਾਕ ਦੇ ਵਿੱਚ ਪਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀ ਨਗਰ ਨਿਗਮ ਪਿੰਡ ਡਾਬਾ ਅਤੇ ਆਲੇ ਦੁਆਲੇ ਦੇ ਨ- ਜਿੰਨੇ ਵੀ ਵਸਨੀਕ ਨੇ, ਪਹਿਲਾਂ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਕੀ ਜੇ ਰਹੀ ਗੱਲ ਹਲਕਾ ਦੱਖਣੀ ਵਿੱਚ ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਇੱਕ ਤੁਹਾਡੇ ਸਾਹਮਣੇ ਅਸੀਂ ਅੱਜ ਪਿੰਡ ਡਾਬੇ ਵਿਖੇ ਬਣ ਰਹੇ ਸਟੇਡੀਅਮ ਕਮ ਪਾਰਕ ਵਿੱਚ ਅਸੀਂ ਉਹਨਾਂ ਦੇ ਨਜ਼ਦੀਕ ਖੜ੍ਹੇ ਹਾਂ। ਤੇ ਜੇ ਤੇ ਉਹ 'ਤੇ ਕੰਮ ਨੂੰ ਜੇ ਮੈਂ ਤਾਂ ਕਹਿੰਦਾ ਕੈਮਰਾਮੈਨ ਇੱਕ ਵਾਰ ਜੇ ਉੱਧਰ ਝਾਕੀ ਮਾਰ ਕੇ ਦਿਖਾਵੇ ਤਾਂ ਬਾਊਂਡਰੀ ਵਾਲ ਜਾਂ ਗ੍ਰਿਲਿੰਗ ਦਾ ਕੰਮ ਕੰਪਲੀਟ ਹੋ ਚੁੱਕਿਆ ਤੇ ਆਉਣ ਵਾਲੇ ਸਮੇਂ ਵਿੱਚ ਬਹੁਤ ਤੇਜ਼ੀ ਦੇ ਨਾਲ ਇਹਦਾ ਕੰਮ ਨੂੰ ਕੰਪਲੀਟ ਕਰਾ ਕੇ ਇਸ ਇਲਾਕੇ ਨੂੰ ਸਮਰਪਿਤ ਕੀਤਾ ਜਾਊਗਾ ਤੇ ਇੱਕ ਬਹੁਤ ਵਧੀਆ ਇੱਕ ਖੇਡ ਵੀ ਇੱਥੇ ਆਯੋਜਿਤ ਕੀਤੀ ਜਾਊਗੀ ਵੀ ਤਾਂ ਜੋ ਬੱਚਿਆਂ ਨੂੰ ਇੱਕ ਸੇਧ ਮਿਲ ਸਕੇ, ਨਸ਼ੇ ਤੋਂ ਰਹਿਤ ਅ, ਪਰੇ ਰਹਿਣ ਉਹ। ਤੇ ਬਾਕੀ ਜੋ ਡਿਵੈਲਪਮੈਂਟ ਦੇ ਕੰਮ ਨੇ ਉਹ ਤਾਂ ਸਰਕਾਰਾਂ ਦੇ ਹਿਸਾਬ ਨਾਲ ਚੱਲਦੇ ਹੀ ਰਹਿੰਦੇ ਹੁੰਦੇ ਨੇ, ਉਹ ਕੋਈ ਰੋਕ ਨਹੀਂ ਹੁੰਦੀ। ਉਹ ਤਾਂ ਬਹੁਤ ਵਧੀਆ ਗੱਲ ਹੈ, ਜਿਹੜਾ ਕੰਮ ਕਰਾਉਂਦਾ ਤਾਂ ਲੋਕ ਉਹਦੀ ਪ੍ਰਸ਼ੰਸਾ ਵੀ ਕਰਦੇ ਨੇ, ਕਿਉਂਕਿ ਇਹ ਸਾਡਾ ਇਹ ਨਗਰ ਦਾ ਇਹ ਕੰਮ ਕਾਫੀ ਦਸ ਪੰਦਰਾਂ ਸਾਲ ਤੋਂ ਪੈਂਡਿੰਗ ਪਿਆ ਸੀ, ਜੋ ਕਿ ਅੱਜ ਐਮ ਐਲ ਏ ਸਾਡੀ ਰਜਿੰਦਰ ਕੌਰ ਛੀਨਾ ਜੀ ਬੀਬੀ ਜੀ ਵੱਲੋਂ ਸ਼ੁਰੂ ਕਰਾ ਦਿੱਤਾ ਗਿਆ। ਤਾਂ ਅਸੀਂ ਉਹਨਾਂ ਦਾ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਹੋਰ ਵੀ ਜੋ ਵਿਕਾਸ ਦੇ ਕੰਮ ਨੇ, ਜਿਵੇਂ ਡਾਕਟਰ ਗਰੇਵਾਲ ਸਾਹਿਬ ਨੇ ਦੱਸਿਆ ਵੀ ਅੱਜ ਲਾਈਟਾਂ ਦਾ ਕੰਮ ਸ਼ੁਰੂ ਕਰਾਇਆ, ਅਸੀਂ ਵੀ ਮੈਂ ਵੀ ਨਾਲ ਇਹਨਾਂ ਦੇ ਜਾ ਕੇ ਫਿਰ ਕੇ ਦੇਖਿਆ, ਘੱਟੋ ਘੱਟ ਪੱਚੀ ਤੀਹ ਪੁਆਇੰਟ ਆਪ ਇਹਨਾਂ ਨੇ ਕੋਲੇ ਖੜ੍ਹ ਕੇ ਜੋ ਬਲੈਕ ਸਪੋਟ ਸੀ ਉਹਨਾਂ ਨੂੰ ਲਗਵਾਇਆ ਤੇ ਜਿਨ੍ਹਾਂ ਵਿੱਚ ਲੋਕਾਂ ਤੋਂ ਪੁੱਛਿਆ ਤਾਂ ਉਹਨਾਂ ਨੂੰ ਕਾਫੀ ਰਾਹਤ ਮਹਿਸੂਸ ਹੋਈ ਹੈ, ਕਿਉਂਕਿ ਹਨੇਰੇ ਵਿੱਚ ਕਈ ਵਾਰ ਬਹੁਤ ਸਾਰੀਆਂ ਵਾਰਦਾਤਾਂ ਲੁੱਟਾਂ ਹੁੰਦੀਆਂ ਨੇ, ਜਿਹਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਇਹ ਕੰਮ ਸ਼ੁਰੂ ਕਰਾਇਆ ਗਿਆ ਸੀ।
ਇਹ ਕਦੋਂ ਤੱਕ ਗਰਾਊਂਡ ਚਾਲੂ ਹੋ ਜਾਊਗਾ ਜੀ ਬਣ ਜਾਊਗਾ?
ਗਰਾਊਂਡ ਦਾ ਦੇਖੋ ਨਾ ਕੰਮ ਚੱਲ ਰਿਹਾ, ਟਾਈਮ ਤਾਂ ਠੇਕੇਦਾਰ ਕੋਲੇ ਮੇਰੇ ਹਿਸਾਬ ਨਾਲ ਛੇ ਕੁ ਮਹੀਨੇ ਦਾ ਉਹਨਾਂ ਨੂੰ ਮਿਲਿਆ ਹੁੰਦਾ, ਪਰ ਜਿਵੇਂ ਰਫਤਾਰ ਨਾਲ ਕੰਮ ਚੱਲ ਰਿਹਾ ਮੈਨੂੰ ਤਾਂ ਐਂ ਲੱਗ ਰਿਹਾ ਵੀ ਡੇ- ਡੇਢ ਦੋ ਮਹੀਨੇ 'ਚ ਕੰਪਲੀਟ ਹੋ ਜਾਣਾ ਤਾਂ ਇਹ। ਉਦੋਂ ਬਾਅਦ ਇੱਥੇ ਨਾਲ ਡਿਸਪੈਂਸਰੀ ਦਾ ਕੰਮ ਚੱਲ ਰਿਹਾ ਆਪਣੀ ਟੈਂਕੀ ਵਾਲੀ ਜਗ੍ਹਾ 'ਤੇ, ਨਵੀਂ ਟੈਂਕੀ ਵੀ, ਉਹ ਇੱਕ ਡਿਸਪੈਂਸਰੀ ਵੀ ਦੋ ਕੁ ਮਹੀਨੇ ਦੇ ਵਿੱਚ ਉਸਾਰੀ ਕਰਕੇ ਉੱਥੇ ਡਾਕਟਰ ਨੂੰ ਬਿਠਾ ਦਿੱਤਾ ਜਾਊਗਾ। ਬਾਕੀ ਤੁਸੀਂ ਦੇਖਦੇ ਹੋ ਆਪ, ਤੁਸੀਂ ਲੋਕ ਲੋਕਾਂ 'ਚ ਵਿਚਰਦੇ ਹੋ, ਤੁਹਾਨੂੰ ਵੱਧ ਜਾਣਕਾਰੀ ਆ ਵੀ ਕੰਮ ਕਿੰਨੇ ਕੁ ਜੰਗੀ ਪੱਧਰ 'ਤੇ ਚੱਲ ਰਹੇ ਨੇ।
ਅੱਜ ਜਨਮ ਦਿਹਾੜਾ ਜੀ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਜਾਂ ਉਹਨਾਂ ਦੇ ਸਰਬੰਸ, ਜਿਵੇਂ ਹੁਣ ਆਪਾਂ ਆਪਾਂ ਪਿੱਛੇ ਜਿਹੇ ਸਭਾ ਵੀ ਦੇਖੀ ਹੈ, ਛੋਟੇ ਸਾਹਿਬਜ਼ਾਦਿਆਂ ਦੇ ਲੋਕਾਂ ਨੇ ਬਹੁਤ ਵੱਡੀ ਪੱਧਰ 'ਤੇ ਮਨਾਇਆ। ਅੱਜ ਵੀ ਸੋ ਉਸੇ ਤਰ੍ਹਾਂ ਜੋ ਗੁ- ਗੁਰੂ ਸਾਹਿਬ ਦਾ ਆਗਮਨ ਗੁਰਪੁਰਬ ਆ, ਉਹਨੂੰ ਵੀ ਲੋਕ ਵੱਡੇ ਪੱਧਰ 'ਤੇ ਮਨਾ ਰਹੇ ਨੇ। ਸੋ ਬਹੁਤ ਚੰਗੀ ਗੱਲ ਆ ਵੀ ਨਾਲ ਦੀ ਨਾਲ ਇਹੋ ਜਿਹੇ ਲੋਕਾਂ ਨੂੰ ਇੱਕ ਸੇਧ ਵਾਲੇ ਗੁਰਪੁਰਬ ਦੇ ਜਾਂ ਦਿਨ ਦੇ ਜਿਹੜੇ ਹੈਗੇ ਕਿਸੇ ਚੰਗੇ ਦਿਸ਼ਾ ਵਾਲੇ ਪਾਸੇ ਲੈ ਕੇ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।